ਗਿਆ ਵਣਜਾਰਾ, ਮੈਂ ਚੜ੍ਹਾਉਣੀਆਂ ਨੇ ਚੂੜੀਆਂ। ਆ ਗਿਆ ਵਣਜਾਰਾ, ਮੈਂ ਚੜ੍ਹਾਉਣੀਆਂ ਨੇ ਚੂੜੀਆਂ। ਵੇਖੀਂ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ। ਮੈਂ ਵੀ ਉਹਦੇ ਕੋਲੋਂ ਲੈਣਾ, ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ। ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ। ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਲਾਮ ਜੀ। ਮੈਂ ਪ੍ਰੋਫੈਸਰ ਬਾਈ ਭੋਲਾ ਯਮਲਾ, Chairman, Indic Arts Welfare Council। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸਾਹਿਤ ਤੇ ਭਾਸ਼ਾ ਸਾਹਿਤ ਦੀ ਇਕਾਈ ਦੀ ਤਾਜਪੋਸ਼ੀ ਕੀਤੀ ਗਈ ਹੈ ਤੇ ਉਸ ਦੌਰਾਨ ਕਈ ਪ੍ਰੋਗਰਾਮ ਹੋਏ ਆ। ਰਾਜਵੀਰ ਜੀ, ਆਜੋ ਤੁਸੀਂ।
ਪ੍ਰਧਾਨ ਸਾਹਿਬ ਤਾਂ
ਤੇ ਮੈਡਮ ਰਾਜਵੀਰ ਜੀ ਹੁਣ ਆਏ ਤੇ ਅਸੀਂ ਇਸ ਪ੍ਰੋਗਰਾਮ ਜਦੋਂ ਕੀਤਾ, ਸਾਰਿਆਂ ਨੂੰ ਤਾਜਪੋਸ਼ੀ ਕੀਤੀ ਹੈ, ਸਾਰਿਆਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਗਏ ਆ ਤੇ ਇੱਥੋਂ ਦੀ ਜਿਹੜੀ ਟੀਮ ਹੈ, ਮਿਲ ਕੇ ਬਹੁਤ ਖੁਸ਼ੀ ਹੋਈ ਹੈ। ਬੜੀ ਮਤਲਬ ਡਿਗਨਿਟੀ ਜਿਹੜੀ ਕਹਿ ਲਓ, ਬਹੁਤ ਇੰਟੈਲੀਜੈਂਟ, ਪੜ੍ਹੀ ਲਿਖੀ ਜਿਹੜੀ ਹੈ ਟੀਮ ਹੈ ਅੰਮ੍ਰਿਤਸਰ ਦੀ, ਖਾਸ ਕਰਕੇ ਸਾਰੇ ਟੀਚਰਸ ਨੇ, ਪ੍ਰੋਫੈਸਰ ਨੇ, ਲੈਕਚਰਾਰ ਨੇ, ਇਸ ਕਰਕੇ ਬਹੁਤ ਯੂਨੀਕ ਨੇ। ਤੇ ਦੋ ਬੱਚੀਆਂ ਸਾਨੂੰ ਮਿਲੀਆਂ ਇੱਥੇ ਤੇ ਅੱਜ ਅਸੀਂ ਅਨਾਉਂਸ ਵੀ ਕੀਤਾ ਕਿ ਇਹਨਾਂ ਨੂੰ ਪਰਫਾਰਮ ਕਰਾਂਗੇ ਔਰ ਇੰਡਿਕ ਆਰਟਸ ਵੈਲਫੇਅਰ ਕੌਂਸਲ ਦੇ ਵੱਲੋਂ ਇਹਨਾਂ ਦਾ ਇੱਕ ਸਾਂਝਾ ਗਾਣਾ ਤੇ ਰਾਜਵੀਰ ਜੀ ਗਰੇਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਆਪਾਂ ਇਹ ਗਾਣਾ ਜ਼ਰੂਰ ਲਾਂਚ ਕਰਾਂਗੇ।
ਵਾਹ, ਵਧਾਈ ਹੋਵੇ।